ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਖਨੌਰੀ ਬਾਰਡਰ ਵਿਖੇ ਪਿਛਲੇ ਲੰਬੇ ਸਮੇਂ ਤੋਂ ਜੋ ਆਪਣਾ ਅੰਦੋਲਨ ਹੈ ਇਹ ਚੱਲ ਰਿਹਾ ਹੈ। ਅੱਜ ਆਪਾਂ ਕਿਸਾਨ ਭਰਾਵਾਂ ਲਵੇ ਗੱਲਬਾਤ ਕਰਾਂਗੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇਹ ਅੰਦੋਲਨ ਹੈ ਜੋ ਪਿਛਲੇ ਲੰਬੇ, ਅੱਜ ਇਹਨੂੰ 97 98 ਦਿਨ ਹੋਣ ਲੱਗੇ ਆ ਇਸ ਅੰਦੋਲਨ ਨੂੰ ਚੱਲਦਿਆਂ ਹੋਇਆਂ, ਕਿਉਂਕਿ ਇਸ ਅੰਦੋਲਨ ਵਿੱਚ ਇਸ ਸਰਕਾਰਾਂ ਨੇ ਜੋ ਇਸ ਅੰਦੋਲਨ ਬਾਰੇ ਬਹੁਤ ਘਟੀਆ ਨੈਗੇਟਿਵ ਇੱਕ ਪੁਆਇੰਟ ਸਿਰਜਿਆ ਹੈ ਵੀ ਇਹ ਇੱਕ ਖਾਲਿਸਤਾਨੀ ਮੂਵਮੈਂਟ ਹੈ ਜਾਂ ਇੱਕ ਵੱਖਵਾਦੀ ਹੈ। ਇਹਦੇ ਬਾਰੇ ਬਹੁਤ ਗਲਤ ਇਹਨਾਂ ਨੇ ਇੱਕ ਕਮੈਂਟ ਸਿਰਜੇ ਹੈ। ਆਪਾਂ ਅੱਜ ਕਿਸਾਨ ਭਰਾਵਾਂ ਨਾਲ ਗੱਲਬਾਤ ਕਰਾਉਂਦੇ ਹਾਂ ਤੁਹਾਡੀ, ਇਸ ਨੂੰ ਸ਼ੇਅਰ ਵੀ ਕਰਿਓ ਤਾਂ ਜੋ ਇਹ ਆਵਾਜ਼ ਹੈ ਜੋ ਨੁਮਾਇੰਦੇ ਆ ਜੋ ਅੱਜ ਦੇ ਕਹਿੰਦੇ ਆ ਵੀ ਅਸੀਂ ਲੀਡਰ ਬਣਨਾ ਚਾਹੁੰਦੇ ਆ, ਚਾਹੇ ਕੋਈ ਕਾਂਗਰਸ ਵਾਲੇ ਆ ਜਾਂ ਅਕਾਲੀ ਹੈ ਜਾਂ ਆਪ ਵਾਲੇ ਹੈ ਜਾਂ ਭਾਜਪਾ ਖਾਸ ਹੈ, ਕਿਉਂਕਿ ਭਾਜਪਾ ਨੇ ਸਾਨੂੰ ਪਿਛਲੇ ਲੰਬੇ ਸਮੇਂ ਤੋਂ ਇੱਕ ਸਾਲ ਦਿੱਲੀ ਵਿਖੇ, 2 ਮਹੀਨੇ ਅਸੀਂ Punjab ਦੇ ਵਿੱਚ ਲਾਈਨਾਂ ਦੇ ਉੱਤੇ ਲਗਭਗ 13 ਮਹੀਨੇ ਸਾਡਾ ਅੰਦੋਲਨ ਚੱਲਿਆ ਸੀ। ਸੋ ਅੱਜ ਅਸੀਂ ਗੱਲ ਕਰਾਉਂਦੇ ਹਾਂ ਤੁਹਾਡੀ ਇਹਨਾਂ ਕਿਸਾਨਾਂ ਦੇ ਨਾਲ। ਸੋ ਅੱਜ ਸਾਡੇ ਨਾਲ ਜੁੜੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪਹੁੰਚੇ ਹੈ, ਆਪਣਾ ਕੀ ਨਾਮ ਹੈ ਬਾਈ ਜੀ, ਕਿਹੜਾ ਆਪਣਾ ਉਹ ਹੈ?
मेरा नाम आनंदी प्रसाद हुआ। संगठन का नाम है बिहारी कृषि परिवार, बिहार, पटना।
ਹਾਂਜੀ, ਬਿਹਾਰ ਪਟਨਾ ਤੋਂ। ਆਪਣਾ ਨਾਮ ਕੀ ਹੈ ਜੀ?
मेरा नाम आनंदी प्रसाद।
ਆਨੰਦੀ ਪ੍ਰਸਾਦ। ਹਾਂਜੀ, ਆਨੰਦੀ ਪ੍ਰਸਾਦ ਜੀ, ਜੋ ਇਹ ਇੱਕ ਕਿਸਾਨ ਅੰਦੋਲਨ ਕਰਨ ਜਾ ਰਹੇ ਸੀ, ਇਹ ਸਰਕਾਰ ਦਾ ਮੋਟਿਵ ਕੀ ਹੋਇਆ ਕਿ ਸਾਨੂੰ ਉਰੇ ਤੁਹਾਨੂੰ ਰੋਕ ਲਿਆ ਜਾਂ ਤੁਹਾਡੇ ਕਿੱਲ ਗੱਡੇ ਗਏ ਹੈ? ਇਹ ਸਰਕਾਰ ਭਾਜਪਾ ਕਹਿ ਰਹੀ ਹੈ ਕਿ ਸਾਡੇ ਨਾਲ ਗੱਲਬਾਤ ਕਰੋ, ਅਸੀਂ ਗੱਲਬਾਤ ਕਰਕੇ ਮਸਲਾ ਹੱਲ ਕਰ ਦਿੰਦੇ, ਤੁਹਾਨੂੰ ਐਮਐਸਪੀ ਦੇਣ ਆਏ ਸੀ। ਇਹਦੇ ਬਾਰੇ ਕੁਝ ਚਾਨਣਾ ਪਾਓ।
ये सब भाजपा जो है झूठ बोलती है, समस्या हल नहीं करना चाहती है, एमएसपी कानून लागू करना नहीं चाहती है।
ਠੀਕ ਹੈ ਜੀ।
इसके मैनिफेस्टो में, घोषणा पत्र में नहीं है, इसीलिए यहाँ जो एमएसपी कानून लागू कराने वास्ते हैं, अगर कानून लागू नहीं हुआ एमएसपी तो मैं इसको पहले जनता की अदालत में वोट से हराऊंगा, दूसरी बात नहीं अगर हुआ तो कोर्ट से हराऊंगा, नहीं तो फिर मैं चोट से हरा दूंगा।
ਵਾਹ ਜੀ ਵਾਹ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ Punjab ਦੇ ਕਿਸਾਨ ਭਰਾ ਵੀ ਪਹੁੰਚੇ ਹੈ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਇਹ ਭਾਜਪਾ ਦੇ ਨੁਮਾਇੰਦੇ ਆਉਂਦੇ ਆ ਆਪਣੇ ਪਿੰਡਾਂ ਦੇ ਵਿੱਚ, ਇਹ ਵੀ ਆਪਾਂ ਨੂੰ ਬੜਾ ਕੁਝ ਕਹਿੰਦੇ ਐ ਵੀ ਤੁਹਾਨੂੰ ਅਸੀਂ 2 ਤਰੀਕਾਂ ਤੋਂ ਬਾਅਦ ਦੇਖ ਲਾਂਗੇ। ਹੰਸਰਾਜ ਦਾ ਬਿਆਨ ਇਹ ਆਇਆ ਸੀ ਪਿੱਛੇ ਜੇ। ਹੁਣ ਇਹਨਾਂ ਨੂੰ ਸਵਾਲ ਦੱਸੋ ਆਪਣੇ ਕੀ ਹੈ, ਅਸੀਂ ਕੀ ਪੁੱਛਣਾ ਚਾਹੁੰਦੇ ਹਾਂ ਇਹਨਾਂ ਨੂੰ?
ਪੁੱਛਣ ਤਾਂ ਇੰਨੇ ਚਾਹੁੰਦੇ ਆ ਜੀ ਅਸੀਂ ਦਿੱਲੀ ਜਾਣਾ ਚਾਹੁੰਦੇ ਸੀ, ਸਾਡੀ ਰਾਜਧਾਨੀ ਹੈ ਦਿੱਲੀ। ਵੀ ਸਾਨੂੰ ਰਾਹ 'ਚ ਕਿਉਂ ਰੋਕਿਆ ਇਹਨਾਂ ਨੇ, ਕਾਹ ਤੋਂ ਰੋਕਿਆ, ਕੀ ਗੱਲ ਆ?
ਹਾਂਜੀ।
ਵੀ ਜੇ ਸਾਨੂੰ ਦਿੱਲੀ ਜਾਣ ਤੋਂ ਰੋਕਿਆ, ਅਸੀਂ ਇਹਨਾਂ ਨੂੰ ਰੋਕਾਂਗੇ ਪਿੰਡਾਂ 'ਚ ਆਉਣ ਨੂੰ। ਜੇ ਸਾਨੂੰ ਕਿੱਲ ਲਾਏ ਆ, ਅਸੀਂ ਕਿੱਲ ਇਹਨਾਂ ਦੇ ਪੈਰਾਂ 'ਚ ਲਾਵਾਂਗੇ ਪਿੰਡਾਂ 'ਚ ਜਾਣ ਨੂੰ। ਕਾਹ ਤੋਂ ਰੋਕਿਆ ਸਾਨੂੰ, ਕੀ ਕਾਹ ਤੋਂ ਰੋਕਿਆ? ਵੀ ਸਾਡਾ ਸ਼ੁਭਕਰਨ ਮਰਿਆ, ਇਹ ਕਿਸੇ ਬੰਦੇ ਨੇ, ਅਕਾਲੀ ਪਾਰਟੀ ਨੇ, ਕਾਂਗਰਸ ਨੇ, ਕਿਸੇ ਬੰਦੇ ਨੇ ਸਵਾਲ ਨਹੀਂ ਕਰਿਆ ਵੀ ਗੱਲ ਮਾੜੀ ਹੋਈ। ਕਾਸ ਤੋਂ ਨਹੀਂ ਕਿਹਾ ਇਹਨਾਂ ਨੇ। ਇਹ ਜਿਹੜੇ ਬੰਦੇ ਪਾਰਟੀਆਂ ਬਦਲ ਰਹੇ ਆ, ਤਿੰਨ ਤਿੰਨ ਪਾਰਟੀਆਂ, ਚਾਰ ਚਾਰ ਪਾਰਟੀਆਂ ਬਦਲ ਰਹੇ ਆ, ਸਾਡੀ ਵੋਟ ਲੈ ਕੇ ਇਹ ਪਾਰਟੀਆਂ ਬਦਲ ਰਹੇ ਆ, ਸਾਨੂੰ ਵੇਚ ਰਹੇ ਆ। ਇਹਨੂੰ ਸ਼ਰਮ ਚਾਹੀਦੀ ਆ। ਇਹ ਕੁੱਤੇ ਆ, ਚੰਗੇ ਨਹੀਂ ਬੰਦੇ ਜਿਹੜੀ ਸਾਨੂੰ ਵੇਚ ਰਹੇ ਆ। ਵੀ ਕਾਸ ਤੋਂ ਵੇਚ ਰਹੇ ਆ ਸਾਨੂੰ, ਇਹਨੂੰ ਆਪ ਦੇ ਸਵਾਰਥ ਦੀ ਖਾਤਰ ਵੇਚ ਰਹੇ ਆ ਵੀ ਸਾਨੂੰ ਪੈਸੇ, ਅਸੀਂ ਕਿਸਾਨਾਂ ਤੋਂ ਕੀ ਲੈਣਾ। ਵੀ ਇਹੀ ਗੱਲ ਆ ਵੀ ਸਾਨੂੰ ਐਮਐਸਪੀ ਮਿਲੇ, ਸਾਨੂੰ ਕਰਜ਼ਾ ਮਾਫ ਹੋਵੇ, ਸਾਨੂੰ ਸਹੂਲਤ ਮਿਲੇ Punjab ਦੇ ਵਿੱਚ। ਅਸੀਂ ਆਪਦਾ ਪਾਣੀ ਵੀ ਗਵਾ ਲਿਆ, ਅਸੀਂ ਆਪਦੀ ਜ਼ਿੰਦਗੀ ਗਵਾ ਲਈ, ਸਭ ਇਹਨਾਂ ਨੂੰ ਢਿੱਡ ਭਰਤਾ ਇਹਨਾਂ ਦਾ, ਅਸੀਂ ਅੱਜ ਭੁੱਖੇ ਬੈਠੇ ਹਾਂ।
ਪਿਛਲੇ ਸਮੇਂ ਦੌਰਾਨ ਨਾ ਇਹਨਾਂ ਨੇ ਅਡਾਨੀਆਂ ਦਾ, ਅੰਬਾਨੀਆਂ ਦਾ, ਵੱਡਿਆਂ ਦਾ ਇੱਕ ਕਰਜ਼ਾ ਮਾਫ ਕਰਿਆ 16,000 ਲੱਖ ਕਰੋੜ ਰੁਪਈਆ।
ਹਾਂ, ਕਰਿਆ।
ਕੀ ਗੱਲ, ਇਹ Punjab ਦੇ ਕਿਸਾਨਾਂ ਦਾ ਕਰਜ਼ਾ ਮਾਫ ਨਹੀਂ ਕਰ ਸਕਦੇ?
Punjab ਦਾ ਕਿਸਾਨਾਂ
ਹਿੰਦੁਸਤਾਨ ਦੇ, ਪੂਰੇ Bharat ਦੇ ਕਿਸਾਨ ਆ, ਇੰਨਾ ਕਰਜ਼ਾ ਨਹੀਂ ਹੈਗਾ ਜਿੰਨਾ ਕੁੱਲ ਇਹਨਾਂ ਨੇ ਕੁੱਲ ਅਡਾਨੀਆਂ ਦਾ ਕਰਜ਼ਾ ਮਾਫ ਕਰਤਾ।
2300 ਰੁਪਏ ਕਣਕ ਵਿਕਦੀ ਆ।
ਕੁੱਲ 4% ਕਰਜ਼ਾ ਹੈ ਜਿਹੜਾ ਹਿੰਦੁਸਤਾਨ ਦੇ ਵਿੱਚ ਕਰਜ਼ਾ ਕਿਸਾਨਾਂ ਦਾ।
ਸਾਡੀ 2300 ਰੁਪਏ ਕਣਕ ਵਿਕਦੀ ਆ, ਸਾਡਾ ਰੇਟ ਬਣਦਾ 3500 ਰੁਪਿਆ। 3500 ਰੁਪਏ ਦਾ ਹਿਸਾਬ ਲਾ ਕੇ ਸਾਡਾ 3500 ਰੁਪਏ ਜਿਹੜਾ 5 ਲੱਖ ਦੀ ਕਣਕ ਵੇਚਦਾ, ਝੋਨਾ ਵੇਚਦਾ ਕਣਕ ਦਾ, ਉਹਦਾ ਸਾਡਾ 35,000 35 ਲੱਖ ਰੁਪਿਆ ਦੂਜਾ ਸਰਕਾਰ ਦੇ ਵਿੱਚ ਪਿਆ। ਉਹ ਸਾਡਾ ਕਰਜ਼ਾ ਮਾਫ ਕਰਕੇ ਸਾਡਾ ਪੈਸੇ ਬਚਦੇ ਆ। ਜੇ ਸਾਡਾ ਕਰਜ਼ਾ ਮਾਫ ਕਰਨ, ਸਾਡੇ ਤਾਂ ਵੀ ਪੈਸੇ ਬਚਦੇ ਆ। ਇਹਨੂੰ ਸ਼ਰਮ ਚਾਹੀਦੀ ਆ, ਸਾਨੂੰ ਲੁੱਟ ਕੇ ਖਾ ਗਏ ਇਹ। ਇਹਨੂੰ ਸ਼ਰਮ ਚਾਹੀਦੀ ਆ ਮਾੜੀ ਮੋਟੀ ਵੀ ਕਿਸਾਨ ਮਰ ਗਿਆ, ਕਿਸਾਨ ਨੂੰ ਬਚਾਓ। ਕਿਸਾਨ ਨੇ ਹਿੰਦੁਸਤਾਨ ਨੂੰ ਬਚਾਇਆ ਕਰਜ਼ੇ ਦੀ ਖਾਤਰ, ਦੂਜਾ ਕਣਕ ਕਰੀ।
ਪੰਜਾਬੀਆਂ ਨੇ ਤਾਂ ਪਹਿਲਾਂ ਜਾਨ ਡਾ ਕੇ ਇਹ ਕਢਾ ਕੇ ਇਸ Bharat ਨੂੰ ਆਜ਼ਾਦ ਕਰਾਇਆ ਹੈ।
ਹਾਂ,
ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੀ, ਕਿਉਂਕਿ ਕੁਝ ਜੋ ਹੈਗੇ ਅੰਧ ਭਗਤ, ਉਹ ਕਹਿੰਦੇ ਐ ਪੰਜਾਬੀ ਨੂੰ ਬਦਨਾਮ ਕਰਦੇ ਐ, ਪਰ ਨਹੀਂ, ਇਹ Punjab ਤੇ Bharat ਪੂਰਾ ਇੱਕ ਲੜ ਕੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ 99% ਆਜ਼ਾਦੀ ਪੰਜਾਬੀਆਂ ਦੀ ਹੈ,
ਹੈਗੀ।
1% ਇਹ ਆਜ਼ਾਦੀ ਹੈ ਜੋ Bharat ਦੀ ਹੈ। ਪਰ ਮੈਂ ਅੱਜ ਕਹਿਣਾ ਚਾਹੁੰਦਾ ਇਸ ਸਰਕਾਰ ਨੂੰ,
ਪੰਜਾਬੀ
ਅਸੀਂ ਚਾਹੁੰਦੇ ਹਾਂ ਵੀ ਜਿਹੜਾ ਇਹ ਪੂਰਾ ਹੈ, ਪੂਰਨ ਤੌਰ ਤੇ ਕਰਜ਼ਾ ਇਹ ਮਾਫ ਹੋਣਾ ਚਾਹੀਦਾ ਹੈ।
ਚਾਹੀਦਾ ਚਾਹੀਦਾ।
ਦੂਜੀ ਗੱਲ ਹੈ ਜਿਹੜੀ ਕਾਰਨ ਹੈ ਕਿ ਅਸੀਂ ਜਾਣ ਇਹ ਦੇਸ਼ ਨੂੰ ਇੱਕ ਸਾਰੇ ਦੇਸ਼ ਦੇ ਕਿਸਾਨਾਂ ਨੂੰ MSP ਦਾ ਗਰੰਟੀ ਦਾ ਕਾਨੂੰਨ ਦੇਣ ਵਾਸਤੇ ਮੰਗ ਰੱਖੀ ਹੋਈ ਹੈ, ਕਿਉਂਕਿ ਬਾਹਰਲੇ ਸਟੇਟਾਂ ਦੇ ਵਿੱਚ ਚਲੋ ਉਹ ਸਟੇਟ ਕਮਜ਼ੋਰ ਨੇ ਥੋੜ੍ਹੇ ਆਪਣੇ ਤੋਂ, Punjab ਤੋਂ ਲਾ ਲਓ ਚਾਹੇ Haryana ਤੇ ਲਾ ਲਓ, ਕਿਉਂਕਿ ਉਹ ਹੈ ਤਾਂ ਸਾਡੇ ਭਰਾ ਹੈ, ਸਾਡਾ ਖੂਨ ਹੈ। ਅਸੀਂ ਉਹਨਾਂ ਖਾਤਰ ਇਸ ਸੰਘਰਸ਼ ਹੈ ਜੋ ਦਾ ਬਿਆਨ ਆਇਆ, ਇੱਕ ਅੱਜੇ ਖਬਰ ਲੱਗੀ ਹੋਈ ਹੈ ਵਪਾਰੀ ਵਰਗ ਵੱਲੋਂ ਕਿ ਅਸੀਂ ਕਿਸਾਨਾਂ ਨੂੰ 10 ਦਿਨ ਦਾ ਅਲਟੀਮੇਟਮ ਦਿੰਦੇ ਹਾਂ ਵੀ ਸੜਕਾਂ ਖਾਲੀ ਕਰ ਦਿਓ।
ਆਜੋ ਆਜੋ।
ਉਸ ਭਰਾਵਾਂ ਨੂੰ ਮੈਂ ਪੁੱਛਣਾ ਚਾਹਨਾ ਕਿ ਇਹ ਕਿਸਾਨਾਂ ਨੇ ਨਹੀਂ ਬੰਦ ਕੀਤੀਆਂ ਹੋਈਆਂ?
ਸਰਕਾਰ ਨੇ।
ਇਹ ਭਰਾਵੋ, ਇਹ ਤੁਹਾਡੀ ਸਰਕਾਰ ਹੈ ਜੋ ਇਸ ਟਾਈਮ Haryana ਦੇ ਵਿੱਚ ਭਾਜਪਾ ਦੀ ਸਰਕਾਰ, ਉਹ ਸਰਕਾਰ ਨੇ ਬੰਦ ਕੀਤੀਆਂ ਹੋਈਆਂ ਸੜਕਾਂ ਨੇ ਇਹ। ਹਾਂਜੀ, ਤੁਹਾਡਾ ਕੀ ਨਾਮ ਆ ਬਾਈ ਜੀ?
ਜਗਤਾਰ ਸਿੰਘ ਜੀ।
ਕਿਹੜਾ ਪਿੰਡ ਆ ਬਾਈ?
ਪਿੰਡ ਝਲੂਰ।
ਡਿਸਟ੍ਰਿਕਟ ਕਿਹੜਾ ਬਾਈ?
ਸੰਗਰੂਰ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਇਹ ਸਰਕਾਰਾਂ ਬਾਰੇ ਤੁਸੀਂ ਅਤੇ ਪਾਰਟੀਆਂ ਬਾਰੇ?
ਕਹਿਣਾ ਇਹੀ ਚਾਹੁੰਦੇ ਆ ਸਰਕਾਰ ਨੂੰ ਅਸੀਂ ਵੀ ਅਸੀਂ ਪਹਿਲੇ ਨੰਬਰ ਤੇ ਜਦੋਂ ਅਸੀਂ ਦਿੱਲੀ ਵੱਲ ਨੂੰ ਕੂਚ ਕੀਤਾ ਤੇ ਇਹਨਾਂ ਨੇ ਸਾਡੇ ਰਸਤੇ ਦੇ ਵਿੱਚ ਕਿੱਲ ਗੱਡੇ ਤੇ ਸੜਕਾਂ ਦੇ ਉੱਤੇ ਪੱਥਰ ਲਾਏ, ਸਾਨੂੰ ਰੋਕਿਆ ਗਿਆ ਕਿ ਸਾਡੇ ਕੋਲੇ ਹਥਿਆਰ ਤੇ ਜਾਂ ਅਸੀਂ ਅੱਤਵਾਦੀ ਹਾਂ। ਅਸੀਂ Punjab ਦੇ ਉਹ ਕਿਸਾਨ ਆ ਜੋ ਪੂਰੇ Bharat ਨੂੰ ਅਨਾਜ ਪੈਦਾ ਕਰਕੇ ਦਿੰਦੇ ਆ। ਅਨਾਜ ਪੈਦਾ ਕਰਕੇ ਦੇਣਾ ਸਾਡਾ ਕੰਮ ਹੈ। ਇਹੀ ਸਰਕਾਰਾਂ ਕਹਿੰਦੀਆਂ ਇਹਦੇ ਵਿੱਚ ਯੂਰੀਆ ਆ ਗਿਆ, ਇਹਦੇ ਵਿੱਚ ਸਪਰੇਆਂ ਦਾ ਸ਼ਾਲਟ ਆ ਗਿਆ, ਜੋ ਇਹਨਾਂ ਸਰਕਾਰਾਂ 10 ਕਿਲੋ ਯੂਰੀਆ ਤਾਂ ਉਹ ਟਾਈਮ ਦੇ ਵਿੱਚ ਤੇ ਉਹਨਾਂ ਦੇ ਵਿੱਚੋਂ ਹੋਇਆ ਸਾਡਾ ਸਿਸਟਮ ਤੇ ਜ਼ਹਿਰ ਪਾਉਣ ਵਾਲੇ ਇਹ ਨੇ। ਅਸੀਂ ਤਾਂ ਪਾਉਣ ਵਾਲੇ ਭੋਲੇ ਭਾਲੇ ਕਿਸਾਨ ਆ, ਜੋ ਸਰਕਾਰ ਨੇ ਕਿਹਾ ਅਸੀਂ ਪਾਉਂਦੇ ਰਹੇ। ਇਹਦੇ ਵਿੱਚ ਇਹਨਾਂ ਸਰਕਾਰਾਂ ਨੇ ਜੋ ਕੀਤਾ, ਇਹਦੇ ਵਿੱਚੋਂ ਅਸੀਂ ਸਾਡੀ MSP ਮੰਗਦੇ ਹਾਂ, MSP ਨੀਤੀ। ਇਹ ਸਰਕਾਰਾਂ ਸਾਨੂੰ ਇੱਕ ਪਤਾ ਹੈ ਕੀ ਹੈ ਦੇ ਰਹੀਆਂ ਨੇ ਗਰੀਬਾਂ ਨੂੰ, ਜੋ ਵੀ ਮਜ਼ਦੂਰ ਨੇ ਉਹਨਾਂ ਨੂੰ ਇੱਕ ਇਹਨਾਂ ਨੇ ਭੀਖ ਦੇਤੀ ਵੀ ਅਸੀਂ ਆਟਾ ਦਾਲ ਫਰੀ ਦਿੰਦੇ ਆ ਜੀ, ਤੇ ਕਿਸਾਨਾਂ ਨੂੰ ਕਹਿਤਾ ਤੁਹਾਨੂੰ ਬਿਜਲੀ ਫਰੀ ਦੇਤੀ, ਅਸੀਂ ਬਿਜਲੀ ਦੇ ਬਿੱਲ ਭਰਨ ਨੂੰ ਵੀ ਤਿਆਰ ਆ। ਜੋ ਮਜ਼ਦੂਰ ਨੇ ਉਹਨਾਂ ਨਾਲ ਖੜਾ ਲੈਂਦੇ ਆ, ਆਟਾ ਦਾਲ ਵੀ ਮੁੱਲ ਦੇਵਾਂਗੇ ਉਹਨਾਂ ਨੂੰ, ਅਸੀਂ ਆਪਦੇ ਪੱਲਿਓਂ ਦਈਏ ਚਾਹੇ ਕੁਛ ਵੀ ਕਰੀਏ। ਤੇ ਸਾਡਾ ਸਵਾਮੀਨਾਥਨ ਦੀ ਰਿਪੋਰਟ ਦਿਓ, ਸਾਨੂੰ ਕਿਉਂ ਨਹੀਂ ਦਿੰਦੇ ਬਈ? ਸਾਨੂੰ ਸਵਾਮੀਨਾਥ ਦੀ ਰਿਪੋਰਟ ਦਿਓ। ਸਾਡੀ ਤਾਂ ਕੁਛ ਕੁ 35% ਵਧੀਆ, 250-250% ਵਧ ਗਈਆਂ ਜਿਹੜੀਆਂ ਤਨਖਾਹਾਂ ਤੀਆਂ। ਜਿਹੜੇ ਟਾਈਮ ਦੇ ਵਿੱਚ ਮੈਂ ਦੇਖ ਲਓ, ਮੇਰੀ ਉਮਰ 44 ਕੁ ਸਾਲ ਦੀ ਹੋਈ ਹੈ, ਮੈਂ 20 ਆਪਣਾ 700 ਰੁਪਏ ਦਾ ਡਰਮ ਭਰਾ ਕੇ ਲਿਆ 200 ਦਾ ਡੀਜ਼ਲ ਦਾ। ਅੱਜ ਦੇਖੋ ਡੀਜ਼ਲ ਕਿੱਥੇ ਵਗ ਗਿਆ। ਕਣਕ ਉਹ ਟਾਈਮ ਤੇ 250 ਤੇ ਵਿਕਦੀ ਸੀ, ਅੱਜ ਕਣਕ ਦੇਖੋ 2275 ਰੁਪਏ ਹੋਈ ਹੈ।
ਤੇ ਡੀਜ਼ਲ ਵਗ ਗਿਆ 96 97 ਰੁਪਏ ਲੀਟਰ। ਕਿੱਥੇ ਗਿਆ, ਕੀ ਵਧਿਆ ਉਹ? ਇਹਨਾਂ ਨੇ ਕੀਤਾ ਵੀ ਕੀ ਹੈ ਸਾਡੇ ਵਾਸਤੇ? ਸਾਨੂੰ ਇੱਕ ਕਿਸਾਨਾਂ ਨੂੰ ਡੋਬਣ ਵਾਸਤੇ ਸਰਕਾਰ ਦੀ ਸਾਜ਼ਿਸ਼ ਹੈ ਇਹ ਬਹੁਤ ਬੜੀ, ਇਹ ਨੂੰ ਸੁਣਨਾ ਪਊ। ਇੱਕ ਮੈਂ ਕਹਿ ਰਿਹਾ, ਮੇਰੀ ਬੇਨਤੀ ਹੈ ਪਿੰਡਾਂ ਦੇ ਕਿਸਾਨਾਂ ਨੂੰ, ਜੋ ਵੀ ਉਰੇ ਲੜਾਈ ਲੜਦੇ ਐ, ਉਹ 10 ਕਿੱਲਿਆਂ ਤੋਂ ਥੱਲੇ ਵਾਲੇ ਕਿਸਾਨ ਬੈਠੇ ਆ। ਕੋਈ ਹੋਣਾ ਮੇਰਾ ਵੀਰ, ਮੈਂ ਨਹੀਂ ਕਹਿੰਦਾ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਕੋਈ 40 ਵਾਲਾ 20 ਵਾਲਾ ਬੈਠੇ ਹੋਊ ਜਿਹਦੀ ਜ਼ਮੀਰ ਜਾਗਦੀ ਹੈ, ਪਰ ਜੋ ਮਰੀਆਂ ਜ਼ਮੀਰਾਂ ਵਾਲੇ 40 40 50 50 100 100 ਕਿੱਲੇ ਵਾਲੇ ਕਿਸਾਨ ਨੇ, ਉਹ ਘਰਾਂ ਦੇ ਵਿੱਚ ਏਸੀ ਲਾ ਕੇ ਸੌਂਦੇ ਆ। ਉਰੇ ਆ ਕੇ ਪੈ ਕੇ ਦੇਖਣ, 40 45 ਟੈਂਪਰੇਚਰ ਹੋਇਆ ਪਿਆ ਜਿੱਥੇ ਅਸੀਂ ਬਹਿਨੇ, ਕੁੱਲ ਪੱਖਿਆਂ ਦੀ ਥੱਲੇ, ਕੋਈ ਏਸੀ ਨਹੀਂ, ਕੁਛ ਨਹੀਂ ਹੈਗਾ ਲੱਗਿਆ ਹੈ, ਅੱਗ ਮੱਚਦੀ ਹੈ, ਰਾਤਾਂ ਕੱਟਦੇ ਆ ਇੱਥੇ।
ਅੱਗ ਮੱਚਦੀ ਆ,
ਜੋ ਹੰਸਰਾਜ ਵਰਗੇ ਕਹਿੰਦੇ ਨੇ ਅਸੀਂ ਐਂ ਕਰਦਾ ਫਲਾਣਾ ਕਰ ਦਾਂਗੇ, ਉਹ ਜੇ ਉਹ ਸਹੀ ਸੋਚਣ ਸਾਡੇ ਪਿੰਡਾਂ ਦੇ ਵਿੱਚ ਆਉਣ, ਧੰਨਵਾਦ ਕਰਾਂਗੇ ਉਹਨਾਂ ਦਾ, ਘਰ 'ਚ ਬਿਠਾ ਕੇ ਚਾਹਾਂ ਪਿਆਵਾਂਗੇ ਉਹਨਾਂ ਨੂੰ।
ਕਰ ਲਓ।
ਉਹ ਕਹਿੰਦੇ ਅਸੀਂ ਸਾਡੇ ਪਿੰਡਾਂ ਦੇ ਵਿੱਚ ਤਾਂ ਫਿਰ ਬਣੇ ਫਿਰਦੇ ਨੇ ਵੱਛੀ, ਉਹ ਆਪਦੇ ਘਰੇ ਜਾ ਕੇ ਕਹਿੰਦੇ ਨੇ ਅਸੀਂ ਸਾਨੂੰ ਸਾਡੇ ਕੋਲੇ ਫੋਨ ਕਰੋ 98151 55555, ਸਾਡੇ ਕੋਲੋਂ ਕਰੋ, ਮੈਂ ਬੰਦੇ ਭੇਜੂਗਾ। ਕੀ ਭੇਜਦੇ ਆ? ਬੈਠੇ ਕਿਸਾਨ ਅਸੀਂ khanouri border ਤੇ।
ਇਹਦੇ ਉੱਤੇ ਇੱਕ ਨੰਬਰ ਵੀ ਲਾਇਆ ਸੀ ਆਪਣੇ ਕਿਸਾਨ ਯੂਨੀਅਨ ਆਗੂ ਨੇ ਵੀ, ਘੱਟੋ ਘੱਟ 15 ਵਾਰ ਤੋਂ 20 ਵਾਰ ਫੋਨ ਲੱਗਿਆ ਹੋਇਆ ਹੈ, ਪਰ ਉਹਨੇ ਨਹੀਂ ਚੱਕਿਆ ਹੈਗਾ।
ਨਹੀਂ ਚੱਕਦੇ ਵੀਰ ਜੀ, ਜੋ ਬੰਦੇ, ਜੇ ਮੈਂ ਚੋਰ ਹੋਵਾਂ ਮੈਂ ਨਹੀਂ ਚੱਕਦਾ। ਜਿਹੜੇ ਬੰਦੇ ਚੋਰ ਹੁੰਦੇ ਨੇ ਘਰਾਂ 'ਚ ਬਹਿ ਗੱਲਾਂ ਕੁਛ ਹੋਰ ਕਰਦੇ ਹੁੰਦੇ ਨੇ, ਤੇ ਜਦੋਂ ਸਾਹਮਣੇ ਆਵੇ ਨਾ ਉੱਥੇ, ਜੇ ਉਰੇ ਆ ਕੇ ਕੋਈ ਭਾਜਪਾ ਦਾ ਹੈ, ਮੈਂ ਨਹੀਂ ਕਹਿੰਦਾ ਕੋਈ ਭਾਜਪਾ ਦਾ, ਕੋਈ ਆਪ ਦਾ ਹੈ, ਕੋਈ ਕਾਂਗਰਸ ਦਾ, ਅਕਾਲੀ ਹੈ, ਇੱਥੇ ਆ ਕੇ ਇੱਕ ਦਿਨ ਬੈਠੇ ਦੁਪਹਿਰੇ ਸੜਕ ਦੇ ਉੱਤੇ, ਉਹਨੂੰ ਫੇਰ ਪਤਾ ਲੱਗਣਾ ਉਰੇ ਕੀ ਹੈ। ਸਾਨੂੰ ਸ਼ੌਂਕ ਨਹੀਂ ਹੈਗਾ ਤਪਤ ਦੇ ਵਿੱਚ ਬੈਠਣ ਦਾ। ਸੜਕਾਂ ਤਪੀਆਂ ਹੋਈਆਂ ਨੇ, ਅੱਗ ਲੱਗੀ ਪਈ ਹੈ ਉਰੇ। ਆ ਬਿਹਾਰ ਤੋਂ ਬੰਦੇ ਆ ਰਹੇ ਨੇ ਉਰੇ, ਯੂਪੀ ਦੇ ਵਿੱਚ ਕੀ ਹੀਲਾ ਹੋਇਆ। ਇਹ ਜਿਹੜੇ ਹੁਣ ਸੈਲੋ ਚ ਲੈ ਕੇ ਆਏ ਨਾ ਵੱਡੇ ਕਿਸਾਨ ਜਾ ਕੇ ਟਰਾਲੀਆਂ, ਉਹਨਾਂ ਨੂੰ ਪਤਾ ਲੱਗਣਾ ਹੈ। ਯੂਪੀ ਦੇ ਵਿੱਚ ਜਾ ਕੇ ਦੇਖੋ, ਲਾਈਨਾਂ ਲੱਗੇ ਪਏ ਨੇ, 800 ਰੁਪਏ ਕੁਇੰਟਲ ਕਣਕ ਵਿਕਦੀ ਹੈ।
ਇਹ ਆਪਾਂ ਤੁਸੀਂ ਕੱਲ ਟਰਾਲੇ ਵੀ ਦੇਖੇ ਹੋਣਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਵਪਾਰੀ ਵਰਗ ਆੜ੍ਹਤੀਆਂ ਨੂੰ?
ਅਸੀਂ ਜੋ ਪੰਜ ਵਪਾਰੀ ਵਰਗ ਦੇ ਟਰਾਲੇ ਇੱਥੇ ਵਗ ਜਾਓ, ਛਾਜਲੀ ਵਗ ਜਾਓ, ਛਾਜਲੀ ਤੋਂ ਲੈ ਕੇ 20 ਕਿਲੋਮੀਟਰ ਦੀ ਲੰਬੀ ਲਾਈਨ ਲੱਗੀ ਹੋਈ ਹੈ। ਜੋ ਟਰਾਂਸਪੋਰਟ ਦਾ ਅੱਜ ਟਰੱਕ ਲਾਈਨ ਦੇ ਵਿੱਚ ਲੱਗ ਗਿਆ, ਉਹਦੀ 5 ਦਿਨਾਂ ਬਾਅਦ ਵਾਰੀ ਆਉਣੀ ਹੈ। ਇਹਨਾਂ ਨੂੰ ਇੱਕ ਹੋਰ ਵੀ ਕਰ ਦੇਣਾ, ਮੈਂ ਐਲਾਨ ਕਰਦਾ, ਇਹ ਮੇਰੀ ਗੱਲ ਯਾਦ ਰੱਖਿਓ। ਪਹਿਲੇ ਨੰਬਰ ਤੇ ਮਜ਼ਦੂਰ ਭਰਾ ਖਤਮ ਨੇ, ਦੂਜੇ ਨੰਬਰ ਤੇ ਟਰਾਂਸਪੋਰਟ ਖਤਮ ਹੈ। ਇਹਨਾਂ ਦੇ ਜਿੱਥੇ ਵੀ ਸੈਲੋ ਲਾਏ ਨੇ, ਉਹ ਟ੍ਰੇਨ ਦੇ ਲਾਈਨ ਦੇ ਨੇੜੇ ਨੇ ਲੱਗੇ ਹੋਏ। ਇੱਕ ਥਾਂ ਮੈਂ ਦਿਖਾਈ ਵੀ ਹੈ, ਮੇਰੇ ਕੋਲ ਵੀਡੀਓ ਆਈ ਹੈ, ਮੈਂ ਪਾ ਵੀ ਦੇਊਂਗਾ। ਉੱਥੋਂ ਟ੍ਰੇਨ ਦੀ ਲਾਈਨ ਘੁਮਾ ਕੇ ਉੱਤੇ ਜੁਗਾੜ ਲਾਦਾ ਟ੍ਰੇਨ ਨੂੰ ਭਰਨ ਵਾਸਤੇ, ਟਰੱਕ ਦੇ ਰਾਹੀਂ ਫਸਲ ਜਾਂਦੀ ਹੈ। ਮਜ਼ਦੂਰ ਆਪਦੇ ਜੋਗਾ ਪੈਦਾ ਕਰਾਂਗੇ, ਪਰ ਜੋ ਮਜ਼ਦੂਰ ਨੇ, ਹਾਂ ਅੱਜ ਯਾਦ ਰੱਖਿਓ ਇਹ ਗੱਲ, ਅੱਜ ਇਹ ਗੱਲ ਯਾਦ ਰੱਖਿਓ, 200 ਰੁਪਏ ਕਿਲੋ ਆਟਾ ਮਿਲਣਾ ਜੋ ਮਜ਼ਦੂਰ ਨੇ।
ਅਸੀਂ ਤਾਂ ਬਾਜਾਂਗੇ, ਜੱਟ ਬਾਜੂਗਾ।
ਆ ਬਿਹਾਰ ਦੇ ਬੰਦੇ ਖੜੇ ਸਾਡੇ ਕੋਲੇ, ਇਹਨਾਂ ਨੂੰ ਪੁੱਛੋ ਵੀਰਾਂ ਨੂੰ ਉੱਥੇ ਕੀ ਹੀਲਾ ਬਿਹਾਰ ਦੇ ਵਿੱਚ, ਪਟਨਾ ਮੈਂ ਜਾ ਕੇ ਆਇਆ।
ਹਾਂਜੀ ਬਾਈ ਜੀ, ਆਪਣਾ ਕੀ ਨਾਮ ਹੈ?
मेरा नाम महेंद्र सिंह है।
ਹਾਂਜੀ,
हमारा जो है नालंदा जी डिस्ट्रिक्ट जो है घर है, पटना के बगल में जो है।
आपकी स्थिति स्थिति क्या है वहां पे?
स्थिति वहाँ का यही है कि सरकार जो 5 किलो गल्ला जो दिया है प्रति व्यक्ति, वह जो है प्रतिदिन 150 ग्राम पड़ता है, महीना में 150 ग्राम पड़ता है। अब मैं मोदी जी से, जितने भी राजनीतिक पार्टी हैं उनसे कहना चाहता हूं कि 150 के जगह पर आपको हम 200 ग्राम गल्ला देते हैं, हम किसानों 200 ग्राम गल्ला देते हैं, आप अपना वेतन किसान मजदूर के खाते में डाल दीजिए। तो ये कर पाएंगे नहीं, इसलिए नहीं कर पाएंगे कि उन्हें लूटना है, वो चोर बनाते हैं, वो बदमाश तैयार करते हैं, वो रंगदार तैयार कर रहे हैं नेता लोग, न कि जानबूझ के जो है पब्लिक लोग चोर बन रहा है, उसको चोर बनाते हैं जानबूझ के, जितने भी नेता लोग हैं वो चोर बनाते हैं। यही कह के मैं बंद कर।
ਹਾਂਜੀ,
ਤੇ ਆਪਣੇ ਇਹਨਾਂ ਨੇ ਦੇਖੋ, ਆਪਣਾ ਐਡਾ ਵੱਡਾ Punjab ਸੀ, Punjab, Haryana, ਰਾਜਸਥਾਨ, ਯੂਪੀ ਤੇ ਦਿੱਲੀ ਕੋਲ ਦੀ ਜਾ ਕੇ ਕੁੱਲੂ ਤੇ ਆਪਣਾ ਹਿਮਾਚਲ, ਹਿਮਾਚਲ ਕੋਲ ਲਾਹੌਰ ਕੋਲ ਵੱਡਾ ਆਪਣਾ ਹਰੀ ਸਿੰਘ ਦਾ ਐਡਾ ਵੱਡਾ ਰਾਜ ਸੀ, ਜਿਹੜੇ ਦੇ ਵਿੱਚੋਂ ਕੱਢਤਾ ਇਹਨਾਂ ਨੇ, Haryana ਕੱਢਤਾ, ਰਾਜਸਥਾਨ ਕੱਢਤਾ, ਯੂਪੀ ਦਾ ਕੁਛ ਹਿੱਸਾ ਕੱਢਤਾ, ਹਿਸਾਰ ਕੱਢਤਾ ਤੇ ਆਪਣਾ ਹਿਮਾਚਲ ਕੱਢਤਾ।
ਫਰਜ਼ ਕੋਈ ਨਹੀਂ।
ਕੱਢ ਕੇ ਆਪਣੇ ਵਿੱਚ ਇਹਨਾਂ Punjab ਨੂੰ ਤੋੜਦਾ ਤੋੜਦਾ ਛੋਟਾ ਕਰੀ ਜਾਂਦੇ ਨੇ। ਹੁਣ ਇਹਨਾਂ ਦੀ ਸਾਜ਼ਿਸ਼ ਇੱਕ ਤਕੜੀ ਚੰਡੀਗੜ੍ਹ ਨੂੰ ਆਪਣੇ Punjab ਦੇ ਵਿੱਚੋਂ ਕੱਢਣ ਦੀ ਸਰਕਾਰ ਦੀ ਸਾਜ਼ਿਸ਼ ਹੈ ਐਡੀ ਵੱਡੀ। ਇਹਨਾਂ ਨੇ ਕੀ ਕੀਤਾ, ਆਪਣੇ Punjab ਦੇ ਜੋ ਵੱਡੇ ਘਰਾਣੇ ਬੈਠੇ ਨੇ ਪਿੰਡਾਂ ਦੇ ਵਿੱਚ ਆਪਣੇ 40 40 50 50 ਕਿੱਲੇ ਵਾਲੇ, ਇਹ ਬੋਲਦੇ ਨੇ ਬਾਦਲ ਸਰਕਾਰ ਨੇ ਮੋਟਰਾਂ ਦਿੱਤੀਆਂ ਸਾਨੂੰ, ਮੋਟਰਾਂ ਦਿੱਤੀਆਂ ਵੀਰੋ ਤੁਹਾਡਾ ਪਾਣੀ ਵੇਚਿਆ ਇਹਨਾਂ ਨੇ। ਨੰਗਲ ਡੈਮ ਤੋਂ ਆਉਂਦਾ ਗਲੇਸ਼ੀਅਰ ਦਾ ਪਾਣੀ, ਨੀਲੇ ਰੰਗ ਦਾ ਪਾਣੀ ਆਉਂਦਾ ਜਿਹੜਾ ਆ ਭਾਖੜਾ ਲੰਘਦੀ ਆ ਖਨੌਰੀ ਵਿੱਚ ਦੀ, ਰਾਸਤਾ ਨੂੰ ਹਰਿਆਣੇ ਨੂੰ ਰਾਜਸਥਾਨ ਨੂੰ ਜਾਰੀ ਹੈ। ਇਹ ਸਾਡਾ ਪਾਣੀ Punjab ਦਾ ਹੈ, ਸਾਨੂੰ ਪਾਣੀ ਦਿੱਤਾ। ਇਹ ਗਲੇਸ਼ੀਅਰ ਦਾ ਵਿੱਚ ਹੈ, ਸਤਲੁਜ ਦੇ ਵਿੱਚ ਇਹਦਾ ਇੱਕ ਤੁਪਕਾ ਵੀ ਨਹੀਂ ਪੈਂਦਾ। ਜਿਹੜਾ ਸਾਨੂੰ ਪਾਣੀ ਦਿੱਤਾ ਹੈ ਉਹ ਹਿਮਾਚਲ ਦੇ ਨੈਣਾ ਦੇਵੀ ਦੀਆਂ ਪਹਾੜੀਆਂ ਦਾ ਕੱਚੀ ਪਹਾੜੀ ਦਾ ਪਾਣੀ ਖੁਰ ਕੇ ਆਉਂਦਾ, ਜਿਹੜੀ ਚਿੱਟੀ ਬੂਟੀ ਸਾਡੀ ਸੜਕਾਂ ਤੇ ਜੰਮੀ ਹੈ, ਇਸ ਪਾਣੀ ਦੇ ਵਿੱਚ ਆਈ ਹੈ। ਇਹ ਸਰਕਾਰ ਜ਼ਿੰਮੇਵਾਰ ਹੈ ਚੀਜ਼ ਦੀ।
ਚਲੋ ਮੈਂ ਪੁੱਛਣਾ ਚਾਹਨਾ ਕਿ ਇਸ ਟਾਈਮ ਸਥਿਤੀ ਕੀ ਹੈ ਆਪਣਾ ਭਾਜਪਾ ਦਾ ਲੀਡਰਾਂ ਦਾ, ਕਿਉਂਕਿ ਭਾਜਪਾ ਦੇ ਲੀਡਰ ਨੇ ਜੋ ਆਪਾਂ ਨੂੰ ਦਿਨ ਪਰ ਦਿਨ ਆਪਣੇ ਕਿਸਾਨਾਂ ਦੇ ਵਿਰੁੱਧ, ਮਜ਼ਦੂਰਾਂ ਨੂੰ ਔਰ ਆਪਸ ਵਿੱਚ ਲੜਾਉਣ ਦੀ ਲੜਾਈਆਂ ਜੋ ਸਾਜ਼ਿਸ਼ ਕਰ ਰਹੇ ਹੈ ਸਰਕਾਰ, ਉਹਦੇ ਉੱਤੇ ਆਪਾਂ ਕੀ ਕਹਿਣਾ ਚਾਹਾਂਗੇ? ਬਾਈ ਜੀ, ਆਪਣਾ ਕੀ ਨਾਮ ਹੈ?
ਸੋ ਸਭ ਤੋਂ ਪਹਿਲਾਂ ਮੈਂ ਫਤਿਹ ਦੀ ਸਾਂਝ ਮੰਗਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਪਿੰਡ ਬਲਿਆਲ, ਭਵਾਨੀਗੜ੍ਹ ਬਲਾਕ, ਜ਼ਿਲ੍ਹਾ ਸੰਗਰੂਰ, ਸਿੱਧੂਪੁਰ ਜਥੇਬੰਦੀ ਤੋਂ ਬਿਲੋਂਗ ਕਰਦਾ ਹੈ। ਜਿਹੜਾ ਕਿਸਾਨਾਂ ਤੇ ਮਜ਼ਦੂਰਾਂ ਦਾ ਰਿਸ਼ਤਾ ਸੀ, ਉਹ 1975 ਦੇ ਵਿੱਚ ਜਦੋਂ ਬਾਪੂ ਹੋਰੀਂ ਖੇਤੀ ਕਰਦੇ ਸੀ, ਇੱਕ ਪਵਿੱਤਰ ਰਿਸ਼ਤਾ ਹੁੰਦਾ ਸੀ। ਜਦੋਂ ਆਪਣੇ ਨੌਕਰ ਜਾਂ ਸੀਰੀ ਦੀ ਬੇਟੀ ਦਾ ਵਿਆਹ ਹੁੰਦਾ ਸੀ ਤਾਂ ਜ਼ਿਮੀਂਦਾਰ ਨੂੰ ਸੋਚ ਹੁੰਦੀ ਸੀ ਵੀ ਆਪਣੇ ਨੌਕਰ ਦੀ ਬੇਟੀ ਦਾ ਵਿਆਹ ਆ ਗਿਆ, ਵੀ ਆਪਾਂ ਨੇ ਹੀਲਾ ਕਰਨਾ ਹੈ। ਨੌਕਰ ਉਦੋਂ ਬੇਖੌਫ ਹੋ ਕੇ ਘੁੰਮਦਾ ਸੀ। ਜਿਹੜਾ ਅੱਜ ਦਾ ਮਾਹੌਲ ਹੈ, 2024 ਦਾ ਰਿਕਾਰਡ ਹੈ, ਜਿਹੜਾ ਇਹ ਮਜ਼ਦੂਰਾਂ ਦੇ ਜਵਾਕ ਨੇ, ਸਾਡੀ ਜਵਾਕ ਨੇ, ਸਾਡੇ ਖੇਤਾਂ 'ਚ ਪਲੇ ਹੋਏ ਨੇ, ਸਾਡੇ ਖੇਤਾਂ 'ਚ ਸਬਜ਼ੀ ਖਾਧੀ ਹੋਈ ਨੇ, ਸਾਡੇ ਪਰਿਵਾਰਾਂ 'ਚ ਦਾਲ ਰੋਟੀ ਖਾਧੀ ਹੋਈ ਆ। ਸਾਡੇ ਪਰਿਵਾਰਾਂ 'ਚ ਦਾਲ ਰੋਟੀ ਖਾਧੀ ਹੋਈ ਤਾਂ ਮੈਂ ਮਾਨ ਨਹੀਂ ਕਰਦਾ, ਤਾਂ ਖਾਧੀ ਹੋਈ ਹੈ ਜੇ ਅਸੀਂ ਜ਼ਿਮੀਂਦਾਰ।
ਸਾਡੀ ਭਰਾ ਨੇ ਆਪਣੇ।
ਸਾਡੀ ਭਰਾ ਨੇ। ਉਸ ਤੋਂ ਬਾਅਦ ਅਸੀਂ ਨੇ ਕਦੇ ਜ਼ਿੰਦਗੀ ਦੇ ਵਿੱਚ ਮੈਨੂੰ ਕੋਈ ਮਜ਼ਦੂਰ ਬੰਦਾ ਇਹ ਕਹਿ ਦੇ, ਮੇਰੇ ਮੂਹਰੇ ਲਿਆ ਕੇ ਰਿਕਾਰਡ ਧਰ ਦੇ, ਮੈਂ ਰੋਜ਼ ਸਟੇਜ ਤੋਂ ਬੋਲਦਾ ਖਨੌਰੀ ਬਾਰਡਰ ਦੀ ਤੋਂ, ਅੱਜ ਤੱਕ ਆਪਾਂ ਨੂੰ ਬੈਠਣਾ ਚ 97 ਦਿਨ ਹੋ ਚੁੱਕੇ ਨੇ।
ਹਾਂ, 97 98 ਦਿਨ ਹੋ ਚੁੱਕੇ ਆ।
97 ਦਿਨ ਹੋ ਚੁੱਕੇ ਨੇ। ਮੇਰਾ 66ਵੀਂ ਸਪੀਚ ਮੇਰੀ ਸਟੇਜ ਤੇ ਹੋ ਚੁੱਕੀ, 66 ਦਿਨ ਮੈਂ ਬੋਲ ਚੁੱਕਿਆ।
ਹੂੰ ਹੂੰ ਹੂੰ
ਮੈਂ ਉਹਦੇ ਦਾ ਉਰੀ ਬੈਠਾ, ਮੈਂ ਘਰੇ ਨਹੀਂ ਗਿਆ।
ਹੂੰ
ਮੇਰੇ ਮੂਹਰੇ ਕੋਈ ਮਜ਼ਦੂਰ ਇੱਕ ਰਿਕਾਰਡ ਇਹ ਲੈ ਕੇ ਧਰ ਦੇ ਵੀ ਜ਼ਿਮੀਂਦਾਰ ਨੇ ਸਾਡੇ ਨਾਲ ਏਰ ਵੀਰਾ ਕਰਿਆ ਤੀ, ਜਦੋਂ ਸਾਡੇ ਤੇ ਕੋਈ ਮਾੜਾ ਸੰਕਟ ਆ ਗਿਆ ਤੀ ਵੀ ਘਰੋਂ ਮੋੜਤਾ। ਜਦੋਂ ਜੇ ਇਹਨਾਂ ਨੂੰ ਲੋੜ ਪੈਂਦੀ ਅਸੀਂ ਢੋਲਾਂ ਚੋਂ ਦਾਣੇ ਦਿੰਦੇ ਹਾਂ, ਅਸੀਂ ਨਹੀਂ ਦਿੰਦੇ, ਵਾਹਿਗੁਰੂ ਦਿੰਦਾ।
ਬਾਈ ਜੀ, ਇਹਦੇ ਵਿੱਚ ਕਾਰਨ ਕੀ ਹੈ ਨਾ?
ਵਾਹਿਗੁਰੂ ਹੁਣ ਤਾਂ ਪਹਿਲਾਂ ਮੈਨੂੰ ਬੋਲਣ ਦਿਓ, ਵਾਹਿਗੁਰੂ ਦਿੰਦਾ। ਹੁਣ ਇਹਨਾਂ ਨਾਲ ਰਵੀਰਾ ਕਰਨ ਵਾਲੇ ਕੌਣ ਤੇ? ਉਹ ਅਸੀਂ ਨਹੀਂ ਤੇ ਵੀਰੋ, ਉਹ ਵੀਰੇ ਬਾਣੀਏ ਲੋਕ ਤੇ, ਉਹ ਵੀਰੇ ਕਾਰਪੋਰੇਟ ਘਰਾਣੇ ਲੋਕ ਤੇ। 1972 ਦੇ ਵਿੱਚ ਮੇਰੇ ਬਾਪੂ ਬੈਠੇ ਨੇ। ਬਾਪੂ, 1972 ਦੇ ਵਿੱਚ ਫਲੱਸ਼ਾਂ ਤਾਂ ਨਹੀਂ ਹੁੰਦੇ ਤੇ?
ਨਹੀਂ ਨਹੀਂ, ਜਮਾ ਹੀ ਨਹੀਂ।
ਸੱਚੀ ਗੱਲ ਦੱਸੀ।
ਜਮਾ ਨਹੀਂ ਹੁੰਦਾ ਕੋਈ। ਮੈਂ 75 ਸਾਲ ਦਾ ਹੋ ਗਿਆ, ਸਾਰਾ ਪਤਾ ਮੈਨੂੰ।
ਹਾਂ, 1972 ਦੇ ਵਿੱਚ ਜਦੋਂ ਬਾਣੀਆਂ ਦੀ ਘਰ ਵਾਲੀਆਂ ਫਲੱਸ਼ਾਂ ਹੈ ਨਹੀਂ ਤੀ, ਟਾਇਲਟ ਜਾਣਾ ਜ਼ਰੂਰੀ ਹੈ, ਇਹ ਜ਼ਰੂਰੀ ਹੈ। ਉਹ ਆਪਦੇ ਕੋਠੇ ਤੇ ਉੱਤੇ ਚਾਰ ਇੱਟਾਂ ਰੱਖਦੀਆਂ, ਸਵੇਰੇ 4 ਵਜੇ ਉੱਠ ਕੇ ਲੈਟਰਿੰਗ ਕਰਦੀਆਂ। ਹੁਣ ਵੀਰੇ ਮੇਰਾ ਸਿਰ ਨੀਵਾਂ ਹੋ ਰਿਹਾ ਹੈ। ਇਹ ਮਜ਼੍ਹਬੀ ਸਿੰਘਾਂ ਦੇ ਘਰ ਵਾਲੀਆਂ ਉਹਨਾਂ ਦੀ ਟਾਇਲਟ ਚੱਕ ਕੇ ਆਉਂਦੀਆਂ ਤੀਆਂ। ਅਸੀਂ ਇਹ ਕੰਮ ਤਾਂ ਨਹੀਂ ਕਰਾਇਆ। ਬੋਲੋ ਜ਼ਿਮੀਂਦਾਰ, ਆਪਾਂ ਨੇ ਕਿਸੇ ਮਜ਼੍ਹਬੀ ਸਿੰਘ ਦੇ ਘਰ ਵਾਲੀ ਤੋਂ ਕੋਈ ਲੈਟਰਿੰਗ ਚਕਾਈ ਆ?
ਬਾਈ ਜੀ, ਮੈਂ ਇਹ ਗੱਲ ਨਹੀਂ ਪੁੱਛਣਾ ਚਾਹੁੰਦਾ, ਮੈਂ ਪੁੱਛਣਾ ਚਾਹਨਾ ਪਤਾ, ਮੈਂ ਕਹਿਣਾ ਚਾਹੁੰਦਾ ਨਾ, ਇਸ ਟਾਈਮ ਨਾ ਜੋ ਸਥਿਤੀ ਹੈ, ਇਸ ਟਾਈਮ ਦੇ ਵਿੱਚ ਜੋ ਭਾਜਪਾ ਦੇ ਲੀਡਰ ਹੈ ਨਾ, ਉਹ ਇਸ ਟਾਈਮ ਕਿਸਾਨ ਮਜ਼ਦੂਰ ਦੇ ਵਿੱਚ ਇੱਕ ਪਾੜਾ ਪਾਉਣਾ ਚਾਹੁੰਦੇ ਆ।
ਵੀਰੋ ਬੋਲੀ ਆ, ਚਕਾਈ ਆ? ਹਾਂਜੀ, ਬੋਲੋ। ਹਾਂਜੀ ਹਾਂਜੀ,
ਬਹੁਤ ਜ਼ਿਆਦਾ ਵੱਡਾ।
ਅੱਛਾ ਜੀ, ਹਾਂਜੀ
ਸਰਕਾਰਾਂ ਨਹੀਂ ਪਾਇਆ ਨਾ ਇਹ।
ਜੋ ਬੀਜੇਪੀ ਸਰਕਾਰ ਦੇ ਇਸ ਟਾਈਮ ਹੰਸਰਾਜ ਹੰਸ ਹੈ ਨਾ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਪਿਛਲੇ ਸਮੇਂ ਵੀ ਅਸੀਂ 2 ਤਰੀਕ ਤੋਂ ਬਾਅਦ ਕਿਸਾਨਾਂ ਨੂੰ, ਨੋਟ ਕਰ ਲਓ ਨਾਂ ਇਹਨਾਂ ਦੇ,
ਹਾਂਜੀ ਹਾਂਜੀ।
ਕਿਹਾ
ਅੱਛਾ ਜੀ,
ਵੀ ਅਸੀਂ ਜੀਵਨ ਸਿੰਘ ਦੀ ਔਲਾਦ ਆ, ਵੀ ਅਸੀਂ ਇਹਨਾਂ ਨੂੰ ਠੱਲ ਕੇ ਰੱਖਿਆ ਹੋਇਆ ਹੈ।
ਅੱਛਾ ਜੀ।
ਉਹਦੇ ਬਾਰੇ ਆਪਣਾ ਕੀ ਵਿਚਾਰ ਹੈ? ਆਪਾਂ ਸਰਕਾਰ ਦੇ ਬੋਲ।
ਹਾਂਜੀ ਹਾਂ, ਇਹ ਜਿਹੜਾ ਇਹ
ਹਾਂ।
ਵਿਰੁੱਧ ਚੱਲੀ ਆਪਾਂ। ਹਾਂ,
ਧਰਨਾ ਹੈ, ਇਹ ਗੈਰ ਰਾਜਨੀਤਿਕ ਧਰਨਾ ਜੀ, ਇਹ ਸਰਕਾਰ ਪ੍ਰਤੀ ਧਰਨਾ ਨਹੀਂ ਹੈਗਾ, ਬੀਜੇਪੀ ਦੇ ਖਿਲਾਫ ਕਰਕੇ ਵਿਰੋਧ ਧਰਨਾ ਹੈ।
ਹੂੰ ਹੂੰ ਹੂੰ
ਜਿਹੜਾ ਹੰਸਰਾਜ ਹੰਸ ਨੇ ਬਿਆਨ ਦਿੱਤਾ ਹੈ, ਉਹਦੇ ਵੀ ਦਾਸ ਟਿੱਪਣੀ ਕਰਦਾ, ਬੇਸੋਚ ਹੋ ਕੇ ਰਹੋ, ਦਾਸ ਦਾ ਤੰਬੂ ਸਟੇਜ ਦੇ ਲਾਗੇ, ਜਦੋਂ ਮਰਜ਼ੀ ਆ ਜਾਓ। ਉਹਨੇ ਕਿਹਾ ਵੀ ਕਿਸਾਨ ਤੇ ਮਜ਼ਦੂਰ ਆਪਸ 'ਚ ਉਲਝੇ ਪਏ ਨੇ।
ਹੂੰ
ਕੋਈ ਨਹੀਂ ਉਲਝੇ ਪਏ। ਤੁਸੀਂ ਜਾ ਕੇ ਕੈਮਰਾਮੈਨ ਪਿੰਡਾਂ ਦੇ ਵਿੱਚ ਰਿਕਾਰਡ ਚੈੱਕ ਕਰੋ, ਅੱਜ ਵੀ ਕਿਸਾਨ ਤੇ ਮਜ਼ਦੂਰ ਇਕੱਠੇ ਨੇ, ਪਰਿਵਾਰਾਂ ਵਾਂਗੂ ਵਰਤਦੇ ਨੇ,
ਇਕੱਠੇ
ਹੂੰ
ਬੱਚਿਆਂ ਵਾਂਗੂ ਵਰਤਦੇ ਨੇ। ਜਿਹੜਾ ਇਹ ਕਹਿੰਦੇ ਨੇ ਵੀ ਇੱਕ ਦੂਜੇ ਤੇ ਸੀ ਅਟੈਕ, ਇਹ ਕੋਈ ਅੱਜ ਦਾ ਰਿਕਾਰਡ ਨਹੀਂ, ਬਹੁਤ ਪੁਰਾਣਾ ਰਿਕਾਰਡ ਹੈ। ਬਹੁਤ ਪੁਰਾਣਾ ਰਿਕਾਰਡ ਇਹ ਹੈ, ਜਦੋਂ 1941 ਦੇ ਵਿੱਚ, 1947 ਨੂੰ ਆਪਣਾ ਦੇਸ਼ ਆਜ਼ਾਦ ਹੋਇਆ ਸੀ, 1941 ਦੇ ਵਿੱਚ ਜਦੋਂ ਇਹ ਗਦਰ ਪਾਰਟੀ ਦੀ ਬਾਅਦ ਦੇ ਵਿੱਚ ਲਹਿਰਾਂ ਵੰਡ ਵੰਡਈਏ ਇਹ ਉਹ ਹੋ ਰਿਹਾ ਸੀ, ਤਾਂ ਮਜ਼੍ਹਬੀ ਸਿੰਘ ਤੇ ਜ਼ਿਮੀਂਦਾਰ ਸਿੰਘ ਦਾ ਬਹੁਤ ਵੱਡਾ ਇੱਕ ਰੋਲ ਰਿਹਾ ਹੋਇਆ ਸੀ ਕਿ ਬਾਪੂ ਜੇ ਤੁਹਾਡੇ ਖੇਤ ਦੇ ਵਿੱਚ ਦਾਣੇ ਹੋਣਗੇ ਤਾਂ ਸਾਡੇ ਹੋਣਗੇ।
ਹੂੰ
ਇਹ ਕੋਈ ਸੁੱਖਿਆ ਨਹੀਂ ਹੋਇਆ ਵੀ ਅਸੀਂ ਜੱਟਾਂ ਦੇ ਮੁੰਡੇ ਜੱਟਾਂ ਦੇ ਘਰੇ ਹੀ ਜੰਮਾਂਗੇ। ਸੁੱਖਿਆ ਨਹੀਂ ਹੋਇਆ ਅਸੀਂ ਕੱਲ ਨੂੰ ਕਿਸੇ ਹੋਰ ਜਾਤ ਦੇ ਵੀ ਜੰਮ ਸਕਦੇ ਹਾਂ। ਇਹ ਜੇ ਕਿਸਾਨ ਹੈ ਤਾਂ ਜਹਾਨ ਹੈ। ਜਹਾਨ ਕਿਵੇਂ ਹੈ? ਤੁਹਾਡੇ ਤੋਂ ਕਿਸਾਨੀ ਅੰਦੋਲਨ ਤੇ ਆਉਂਦੇ, ਪ੍ਰਮਾਤਮਾ ਨਾ ਕਰੇ, ਵਾਹਿਗੁਰੂ ਮੈਂ ਤਾਂ ਕਹਿਣਾ ਹੋ ਵੀ ਨਾ, ਕੋਈ ਕਾਨੂੰਨੀ ਕਾਰਵਾਈ ਹੋ ਜੇ, ਤੁਹਾਡੇ ਤੇ ਪਰਚਾ ਹੋ ਜੇ, ਜਿਹੜੇ ਨੌਲੇਜ ਵਾਲੇ ਬੰਦੇ ਹੁੰਦੇ ਨੇ, ਨੌਲੇਜ ਵਾਲੀ ਗੱਲ ਕਰਦੇ ਹੁੰਦੇ ਨੇ। ਆਮ ਤਾਂ ਊਟ ਪਟਾਂਗ ਹੀ ਬਕੀ ਜਾਂਦੇ ਹੁੰਦੇ ਨੇ। ਸੋਤੋਂ ਕਦੇ ਵਕੀਲ ਕਦੇ ਪੈਸਾ ਨਹੀਂ ਲਊਗਾ। ਉਹਨੂੰ ਪਤਾ ਹੈ ਵੀ ਜੇ ਕਿਸਾਨ ਹੈ ਤਾਂ ਜਹਾਨ ਹੈ।
ਜਹਾਨ ਹੈ।
ਜੇ ਤੁਸੀਂ ਉਰੇ ਆਉਣੇ ਹੋ, ਇੱਕ ਇਹ ਨਾ ਕਿਹਾ ਕਰੋ ਵੀ ਧਰਨੇ ਤੇ ਆਉਣੇ ਆ, ਉਰੇ ਆਪਾਂ ਅੰਦੋਲਨ ਤੇ ਆਉਣੇ ਆ। ਇੱਕ ਇਤਿਹਾਸ ਲਿਖਿਆ ਜਾਣਾ ਹੈ, ਇਤਿਹਾਸ ਲਿਖਿਆ ਜਾਣਾ। ਜਦੋਂ ਤੁਸੀਂ ਉਰੇ ਆ ਰਹੇ ਹੋ, ਤੁਹਾਨੂੰ ਕਿਸੇ ਚੀਜ਼ ਦੀ ਅਚਾਨਕ ਲੋੜ ਪੈਗੀ, ਪੈ ਜਾਂਦੀ ਹੈ ਬਾਪੂ, ਕੋਈ ਸ਼ੱਕ ਨਹੀਂ, ਹਾਂ ਪੈ ਜਾਂਦੀ ਆ।
ਪੈਂਦੀ ਹੈ।
ਜਿਹੜਾ ਵਧੀਆ ਦੁਕਾਨਦਾਰ ਹੈ ਤੁਹਾਨੂੰ ਜਾਇਜ਼ ਰੇਟ ਲਾਊਗਾ। ਉਹ ਕਾਹਤੋਂ ਲਾਊਗਾ? ਉਹਨੂੰ ਪਤਾ ਹੈ ਵੀ ਜੇ ਕਿਸਾਨ ਹੈ ਤਾਂ ਜਹਾਨ ਹੈ। ਜਦੋਂ ਇੰਦਰਾ ਗਾਂਧੀ ਦੀ ਸਰਕਾਰ ਹੁੰਦੀ ਸੀ, ਉਹਨੇ ਵਰਤ ਰਖਾਏ ਤੇ ਬਾਪੂ, ਬਾਕੀ ਵਰਤ ਰਖਾਏ ਤੇ ਕਿ ਨਹੀਂ?
ਰਖਾਏ ਯਾਰ, ਰਖਾ ਵੀ ਰੋਟੀ ਵੀ ਇੱਕ ਦਿਨ ਬਾਅਦ ਰੱਖੋ ਵੀ ਆਪਾਂ
ਹੂੰ
ਜੇ
ਨਾ ਨਾਜ ਦਾ ਤੋੜਾ
ਇੱਕ ਦਿਨ ਵਰਤ ਰੱਖਦਾ ਕਿਸਾਨ ਆ, ਪੂਰੇ Bharat ਦਾ ਕਿਸਾਨ ਹੀ ਹੈ।
ਢਿੱਡ। ਹੂੰ
ਕਿਸਾਨ ਤਾਂ ਅਸੀਂ ਹੈਗੀ ਹੈਗੇ, ਮੈਂ ਤਾਂ ਕਿਸਾਨ ਹੈਗੀ ਆ ਵੀ ਕਿਸਾਨ ਨੇ।
ਹੂੰ।
ਜਿਹੜੇ ਹੋਰ ਕਾਸਟ ਨੇ ਨਹੀਂ ਮੰਨਦੇ ਨੇ ਕਿਸਾਨ ਉਹ।
ਇਹ ਸਾਰੇ ਕਿਸਾਨ ਹੈ, ਮੰਨ ਲਓ ਕੋਈ ਜਿਹਦੇ ਲਈ ਖੇਤ ਹੈਗਾ।
ਹਾਂ ਹਾਂ ਮਜ਼ਦੂਰ ਕਿਸਾਨ, ਹਾਂ
ਵੀ ਨਾਜ ਦਾ
ਅਨਾਜ ਦਾ ਜੇ ਇੱਕ ਦਿਨ ਸਾਰਾ Bharat ਵਰਤ ਰੱਖਦਾ ਤਾਂ ਵੀਰ 66,000 ਟਨ ਅਨਾਜ ਬਚਦਾ ਇੱਕ ਦਿਨ ਵਰਤ ਰੱਖਣ ਵਾਲਾ।
ਬਚਦਾ ਸੀ ਉਹ ਟਾਈਮ ਦੇ ਵਿੱਚ। ਬਚਦਾ ਸੀ।
ਤੇ ਵੀਰੇ ਅਸੀਂ ਨੇ, ਮੈਂ ਨਹੀਂ ਕਹਿੰਦਾ ਵੀ ਮੈਨੇ ਸਾਰੇ, ਹਾਂ ਅਸੀਂ ਨੇ ਵੀਰ ਹਰ ਇੱਕ ਜੋ ਵੀ ਕੁਝ ਹੋਇਆ ਅਸੀਂ ਨੇ ਵੀਰੇ ਅਨਾਜ ਪੈਦਾ ਕਰਕੇ ਸਰਕਾਰਾਂ ਨੂੰ ਦਿੱਤਾ ਤੇ ਅਸੀਂ ਨੇ ਹਰੇਕ ਸੋਚ ਤੇ ਪਹਿਰਾ ਦਿੱਤਾ।
ਬਜ਼ੁਰਗਾਂ ਨੇ ਆਪਣੇ ਨੇ ਬਹੁਤ ਰੱਖੇ ਵਰਤ। ਹੂੰ ਹੂੰ
ਪਰ ਸਾਡੇ ਨਾਲ ਜਿਹੜਾ ਵਤੀਰਾ ਹੋ ਰਿਹਾ ਵੀਰੇ, ਮੇਰਾ ਦਿਲ ਰੋਂਦਾ ਹੈ, ਮੇਰਾ ਮਨ ਰੋਂਦਾ ਹੈ ਵੀ ਜਿਹੜੀ ਮੇਰੀ ਜ਼ਮੀਨ ਹੈ ਉਹਦੇ ਵਿੱਚ ਪ੍ਰਮਾਤਮਾ ਕਿਤੇ ਮੇਤੋਂ ਨਾ ਦਿਹਾੜੀਆਂ ਕਰਾ ਦੇ, ਉਹਦੇ ਵਿੱਚ ਪ੍ਰਮਾਤਮਾ ਕਿਤੇ ਮੇਤੋਂ ਨਾ ਦਿਹਾੜੀਆਂ ਕਰਾ ਦੇ।
ਬਹੁਤ ਜ਼ਿਆਦਾ ਗਲਤ ਗਲਤ
ਇੱਕ ਵੀਰ ਉਹਦੇ ਅੰਦੋਲਨ ਤੇ ਆਉਂਦੇ ਨੇ ਮੁੰਡੇ, ਨਵੇਂ ਮੁੰਡਿਆਂ ਨੂੰ ਪ੍ਰਚਾਰ ਆ, ਬਾਪੂ ਨੂੰ ਪ੍ਰਚਾਰ ਨਹੀਂ। ਇਹ ਬਾਪੂ ਦੀ ਉਮਰ ਮੇਰਾ ਮਨ ਕਹਿੰਦਾ ਵੀ 75 ਸਾਲ ਦੀ ਹੋ ਗਈ ਹੋਣੀ ਹੈ।
ਹੋ ਗਈ ਹੋ ਗਈ।
ਹੂੰ
ਇਹ ਬਾਪੂ ਜ਼ੋਰ ਮਾਰ ਕੇ 10 ਸਾਲ ਹੋਰ ਮਸਾਂ ਜਾਊਗਾ।
ਹੂੰ
ਆ ਵੀਰੋ ਮੈਂ ਇਸ ਕਹਿਣਾ, ਮੇਰੀ ਉਮਰ ਅੱਜ 30 ਸਾਲ ਦੀ ਆ, ਕਿਤੇ ਮੈਂ ਆਪਦੀ ਜ਼ਮੀਨ ਦੇ ਵਿੱਚ ਵੀਰੋ ਆਪ ਹੀ ਨਾ ਦਿਹਾੜੀਆਂ ਕਰਾਂ।
ਹਾਂ, ਦਿਹਾੜੀ ਕਰਨੀ ਪਈ, ਇੱਥੇ ਆ ਕੇ ਗੱਲ ਮੁੱਕਦੀ ਹੈ।
ਹੂੰ।
ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੇ ਨਵੇਂ ਯੂਥ ਨੂੰ, ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੇ ਨਵੇਂ ਯੂਥ ਨੂੰ।
ਵੱਧ ਤੋਂ ਵੱਧ ਆਓ ਚੱਲ ਕੇ, ਨਵੇਂ ਤੋਂ ਨਵੇਂ ਨਵੇਂ
ਵੱਧ
22 ਤਰੀਕ ਨੂੰ ਆਪਾਂ ਨੇ ਉਹ ਕਰਨਾ ਹੈ, 22 ਤਰੀਕ ਦਾ ਜ਼ਰੂਰ ਬੋਲੋ।
ਉਹ 22 ਤਰੀਕ ਦਾ ਮੈਸੇਜ ਵੀ ਦਿੰਦਾ।
ਹੂੰ
22 ਤਰੀਕ ਨੂੰ ਆਪਾਂ ਨੇ ਜਿਹੜਾ ਮੈਸੇਜ ਦੇਣਾ ਹੈ khanouri border ਤੇ,
ਵੱਧ ਤੋਂ ਵੱਧ
ਹੂੰ।
ਡੱਬ ਵਾਲੀ ਬਾਰਡਰ ਤੇ, ਸ਼ੰਭੂ ਬਾਰਡਰ ਤੇ,
ਸ਼ੰਭੂ
ਤਿੰਨ ਬਾਰਡਰਾਂ ਦੇ ਉੱਤੇ
ਤਿੰਨ ਬਾਰਡਰਾਂ ਤੇ ਜਿਹੜਾ ਮੈਸੇਜ ਦੇਣਾ ਉਹ ਇੱਕ ਆਜ਼ਾਦੀ ਦਾ ਮੈਸੇਜ ਦੇਣਾ ਹੈ।
ਦੁਨੀਆ
ਤੁਸੀਂ ਇਹ ਨਾ ਸੋਚਿਓ ਵੀ ਤੁਸੀਂ 1947 ਨੂੰ ਆਜ਼ਾਦ ਹੋ ਗਏ ਤੇ 1947 ਨੂੰ ਤੁਸੀਂ ਅੰਗਰੇਜ਼ੀ ਸਰਕਾਰ ਤੋਂ ਅੱਡ ਹੋਏ ਤੇ,
ਨਹੀਂ ਹੋਏ,
ਆਪਣਾ ਆਪ ਪਾੜ ਗਏ,
ਪਰ ਪਏ ਤਾਂ ਤੁਸੀਂ ਦਿੱਲੀ ਸਰਕਾਰ ਦੇ ਤਾਬੇ ਗਏ ਆ,
ਗੁਲਾਮ ਗੁਲਾਮ ਹੋ ਗਏ ਆ।
ਪਾੜ ਤੇ ਪਾੜਿਆ ਗਿਆ,
ਗੁਲਾਮ ਆ।
ਦੁਨੀਆ ਹਰਾ ਦਿਓ
ਹੂੰ।
ਬਾਪੂ ਕਿਸੇ ਨਵੇਂ ਮੁੰਡੇ ਨੂੰ ਇਹ ਪੁੱਛ ਵੀ ਬੋਤਾ ਲਾਗਾ ਕੀ ਹੁੰਦਾ ਸੀ,
ਇੱਕ ਪਾੜਤਾ, ਪਾਕਿਸਤਾਨ ਕਰਤਾ, ਦੋ ਕਰਤੇ, ਇੱਕ ਦੇ ਦੋ ਕਰਤੇ,
ਨਾ ਜੰਮੇ ਨਹੀਂ ਪਤਾ ਹੀ ਨਹੀਂ, ਨਹੀਂ ਪਤਾ।
ਕੋਈ ਪੁੱਛ ਕੇ ਦੱਸੋ।
ਨਹੀਂ ਪਤਾ।
ਇੱਕ ਦੇ ਦੋ ਕਰਤੇ ਆਪਣੇ।
ਬਾਪੂਆਂ ਨੇ ਇਹ ਕੁਛ ਆਇਆ ਹੋਇਆ।
ਫਲਾ ਬੰਨਣ ਦਾ ਨਹੀਂ ਪਤਾ ਵੀ ਕੀ
ਕਿਸੇ ਕੋਈ ਬੰਦਾ ਕਹੇ ਵੀ ਬੋਤਾ ਲਾਗਾ ਕੀ ਹੁੰਦਾ।
1947 ਚ ਆਜ਼ਾਦ ਨਹੀਂ ਹੋਇਆ, ਮਤਲਬ ਕਿ
ਨਾ।
ਮੈਂ ਸਾਰੇ ਕਿਸਾਨ ਭਰਾਵਾਂ ਨੂੰ ਇਹ ਕਹਿਣਾ ਵੀ 22 ਤਰੀਕ ਨੂੰ ਉਰੋਂ ਬਹੁਤ ਵੱਡੀ ਕੌਲ ਦਾ ਦਾਸ
1947 ਦੇ ਵਿੱਚ
ਫੜ ਲਿਆ ਦਿਓ, ਫੜ ਲਿਆ ਦਿਓ।
ਮੈਸੇਜ ਦੇਊਗਾ।
ਦਿਓ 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 ਦਿਓ
ਮੈਂ ਕਹਿਣਾ ਇਹੋ ਜਿਹਾ ਮੈਸੇਜ ਦੇ ਦੂੰਗਾ, ਜੇ ਵੀਰੇ ਤੁਸੀਂ ਮਰਦ ਆ ਗਏ, ਮੇਰੀਆਂ ਮਾਤਾ ਤੇ ਭੈਣਾਂ ਮਾਈ ਭਾਗੋ ਕੌਰ ਦੀਆਂ ਵਾਰਸਾਂ ਆ ਗਈਆਂ, ਤਾਂ ਵੀਰੇ ਦਾਸ ਤੁਹਾਡੇ ਨਾਲ ਵਾਅਦਾ ਕਰਦਾ ਜਿਹੜਾ ਮੈਂ ਇਤਿਹਾਸ ਸੁਣਾਊਂਗਾ ਉਹ ਵੀਰੇ ਉਰੋਂ ਜਾਂਦੇ ਨਹੀਂ, ਜਿੱਤ ਕੇ ਜਾਵਾਂਗੇ।
ਦਿਓ।
ਜਿੱਤ ਕੇ
ਇੰਨਾ ਕਹਿੰਦਾ ਹੋਇਆ ਖੇਮਾ ਦਾ ਇਜਾਜ਼ਤ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਈ ਦਾ ਕਹਿਣਾ ਹੈ, ਬਾਈ ਦਾ ਕਹਿਣਾ ਵੀ 1947 ਦੇ ਵਿੱਚ ਆਜ਼ਾਦ ਨਹੀਂ ਹੋਇਆ ਦੇਸ਼, ਮੰਨ ਲਓ ਇਹਦੇ ਵਿੱਚੋਂ ਸਾਡੇ ਪਰਿਵਾਰਾਂ ਨੂੰ ਪਾੜਿਆ ਗਿਆ,
ਅੰਗਰੇਜ਼ਾਂ ਤੋਂ ਯਾਦ ਹੋ
ਚਿੱਟੇ ਵਾਗੇ ਕਾਲੇ ਆ ਗਏ।
ਕਾਲੇ ਆ ਗਏ, ਸਾਡੇ ਪਰਿਵਾਰ ਨੂੰ ਪਾੜਤਾ, ਇਹਦੇ ਵਿੱਚੋਂ ਪਾਕਿਸਤਾਨ ਕੀਤਾ ਗਿਆ ਅੱਡ, ਉਹ ਸਾਡੇ ਭਰਾ ਹੈ, ਉਹਦੇ ਵਿੱਚ
ਹੂੰ। ਉਹਦੇ ਵਿੱਚੋਂ ਵੀ Punjab ਅੱਧਾ ਵਗ ਗਿਆ ਆਪਣਾ ਤਾਂ।
ਬਹੁਤ ਨੁਕਸਾਨ,
Punjab ਅੱਧਾ ਇੱਧਰ ਕਰਤਾ ਇਹ ਸਰਕਾਰ ਨੇ, ਅੱਧਾ ਇੱਧਰ ਕਰਤਾ।
ਹੂੰ ਹੂੰ।
ਇਹ ਸਰਕਾਰ ਦੀ ਚਾਲ ਹੈ, Punjab ਅੱਧਾ ਇੱਧਰ।
ਬਹੁਤ ਨੁਕਸਾਨ ਵੀਰੇ, ਮੈਨੂੰ ਸਾਰਾ ਪਤਾ।
ਜੇ ਪਾਕਿਸਤਾਨ ਦੇ ਵਿੱਚ ਮੌਤ ਹੁੰਦੀ ਹੈ,
ਮੇਰਾ ਮਨ ਰੋਂਦਾ ਵੀਰ, ਮੇਰਾ ਮਨ ਰੋਂਦਾ, ਮੇਰਾ ਮਨ ਰੋਂਦਾ ਵੀਰਾ।
ਜੇ ਪਾਕਿਸਤਾਨ ਦੀ ਮੌਤ, ਪਾਕਿਸਤਾਨ ਦੇ ਵਿੱਚ ਕਿਸੇ ਵੀਰ ਦੀ ਮੌਤ ਹੁੰਦੀ ਹੈ, ਉਹ ਵੀ ਪੰਜਾਬੀ ਦੀ ਹੈ।
ਵੀਰ ਨਵੇਂ ਮੁੰਡੇ ਆਇਆ ਕਰੋ ਬਾਪੂ, ਸਾਰੇ ਧਰਨਾ ਨਾ ਕੱਢੋ।
ਜੇ Bharat ਦੇ ਵਿੱਚ ਹੁੰਦੀ ਹੈ, ਉਹ ਵੀ ਪੰਜਾਬੀ ਦੀ ਹੈ। ਇਹ ਸਰਕਾਰਾਂ ਦੀਆਂ ਚਾਲਾਂ, ਦੋਵੇਂ ਪਾਸੇ Punjab ਲਾਤਾ ਇਹਨਾਂ ਨੇ, ਇਹਨਾਂ ਨੇ ਦੋਵੇਂ ਪਾਸੇ Punjab ਲਾ ਕੇ Punjab ਦੇ।
ਤੇ ਭਗਵਾਨ ਨਿਕਲ
ਉਹ ਡਾਕਟਰ ਕਹਿੰਦਾ ਹੁੰਦਾ ਇੱਕ, ਕਹਿੰਦਾ ਤੁਸੀਂ ਇੱਕ ਮਿੰਟ, ਇੱਕ ਮਿੰਟ ਮੇਰੀ ਗੱਲ ਸੁਣੋ ਰਾਮਫਲ ਜੀ।
ਸੋ ਇਹਨਾਂ ਭਰਾਵਾਂ ਦਾ ਅੱਜ ਕਹਿਣਾ ਹੈ ਕਿ ਅੱਜ
ਜ਼ਰੂਰ ਪਿੰਡੇ ਮੁਖਤਿਆਰ ਨੂੰ ਜਾਣ
ਇਹਨਾਂ ਨੇ ਕਹਿਤਾ, ਡਾਕਟਰ ਸਾਹਿਬ ਕਹਿੰਦੇ ਨੇ ਗੱਲ ਆਪਣੇ ਇੱਕ, ਉਹ ਕਹਿੰਦਾ ਤੁਸੀਂ ਕਹਿੰਦੇ ਵੀ 2% ਨੇ ਇਹ 2%
ਹੂੰ
ਹਾਂ,
ਬਿਹਾਰ 'ਚ ਹੋ ਗਿਆ, ਕਿਤੇ ਵੀ ਹੋ ਜੇ, ਕੋਈ ਹੜ੍ਹ ਆ ਗਿਆ, ਪਾਲ ਕੁਛ ਵੀ ਆ ਗਿਆ, ਬਾੜ ਆ ਗਈ, ਜਿਹੜੇ 2% ਵਾਲੇ ਅੱਗੇ ਖੜੇ ਨੇ, ਤੁਸੀਂ ਨੇ ਕਹਿਤਾ 2%, ਡਾਕਟਰ ਸਾਹਿਬ ਦਾ ਕਿਹਾ ਹੈ, ਕਹਿੰਦਾ ਤੁਸੀਂ ਤਾਂ 2% ਕਹਿੰਦੇ ਹੋ, ਬਾਰਡਰ ਦੇ ਉੱਤੇ ਕਿਸੇ ਪਾਸੋਂ ਵੀ 5 ਲਾਸ਼ਾਂ ਆਉਂਦੀਆਂ ਨੇ, 4 ਪੰਜਾਬੀਆਂ ਦੀਆਂ ਹੁੰਦੀਆਂ ਨੇ।
ਹੋ ਜ਼ਰੂਰ ਹੋ
ਡਾਕਟਰ ਸਾਹਿਬ ਦੀ ਮੇਰੀ ਵੀਡੀਓ ਸੁਣੀ ਹੋਈ ਹੈ। ਜੇ 5 ਲਾਸ਼ਾਂ ਆਉਂਦੀਆਂ ਨੇ, 4 ਪੰਜਾਬੀਆਂ ਦੇ ਨੇ, ਫਿਰ ਪੰਜਾਬੀ 2% ਕਿਵੇਂ ਹੋਏ ਬਈ?
ਹੂੰ
ਉਹ 93% 93% ਕੁਰਬਾਨੀਆਂ ਨੇ ਸਾਡੇ Punjab ਦੀਆਂ।
ਜਿੱਦੇ ਦੇਸ਼ ਕੁਰਬਾਨੀਆਂ ਸਾਡੇ ਪੰਜਾਬੀਆਂ ਦੇ ਨੇ, ਜਿੱਦੇ ਦੇਸ਼ ਨੂੰ ਸਿਉਣੇ ਦੀ ਲੋੜ ਪਈ ਤੀ, ਉਹ ਵੇਲਾ ਯਾਦ ਕਰ ਲੋ,
ਹੂੰ
ਹਾਂ।
ਓਏ ਸਾਡੇ ਘਰੋਂ ਗਿਆ ਹੋਇਆ ਤੀ, ਉਹ ਸਾਡੇ ਘਰੋਂ ਗਿਆ ਹੋਇਆ ਤੀ।
244 ਕੱਲਾ। ਇਹ ਬਾਈਆਂ ਦਾ ਦਰਦ ਹੈ।
ਉਹ ਵੀਰ ਕੁਛ ਨਹੀਂ ਯਾਰ, ਤੁਸੀਂ ਲੰਘੋ। ਉਹ ਵੀਰੋ ਸਾਡੇ ਘਰੋਂ ਗਿਆ ਹੋਇਆ ਤੀ।
ਹੂੰ ਹੂੰ
ਤੁਸੀਂ ਮੈਂ ਕਹਿਣਾ ਹੱਥ ਬੰਨ ਕੇ ਬੇਨਤੀ ਹੈ ਵੀਰੋ, 22 ਤਰੀਕ ਨੂੰ ਵੱਧ ਤੋਂ ਵੱਧ ਬੰਦੇ ਆਓ। Thank you.
ਸੋ ਬਾਈਆਂ ਦਾ ਕਹਿਣਾ ਹੈ ਕਿਉਂਕਿ ਇਸ ਅੰਦੋਲਨ ਦੇ ਵਿੱਚ ਅੱਜ 97 ਦਿਨ ਹੋ ਚੁੱਕੇ ਹੈ, ਕਿਉਂਕਿ ਵੱਧ ਤੋਂ ਵੱਧ 22 ਤਰੀਕ ਨੂੰ ਇੱਥੇ ਪਹੁੰਚਣਾ ਆਪਾਂ ਨੇ ਹਰ ਇੱਕ ਪਰਿਵਾਰ ਦੇ ਮੈਂਬਰ ਵਜੋਂ, ਕਿਉਂਕਿ ਇਹ ਜੋ ਅੰਦੋਲਨ ਹੈ ਜੋ ਆਪਣਾ ਇਹ ਚੱਲ ਰਿਹਾ ਹੈ, ਇਹ ਕੋਈ ਭਰਾਵੋ ਇਕੱਲੇ ਦਾ ਨਹੀਂ ਹੈਗਾ, ਇਹ ਹਰ ਇੱਕ ਵਰਗ ਦਾ ਜੁੜਿਆ ਹੋਇਆ ਆਪਣਾ ਅੰਦੋਲਨ ਹੈ ਜੋ ਚੱਲ ਰਿਹਾ ਹੈ। ਸੋ ਇਹ ਜਿੱਤ ਕੇ ਹੀ ਜਾਵਾਂਗੇ ਆਪਾਂ। ਸੋ ਕਹਿਣਾ ਚਾਹੁੰਦੇ ਹਾਂ ਮੇਰੇ ਭਰਾਵਾਂ ਨੂੰ, ਮੇਰੀਆਂ ਮਾਤਾਵਾਂ ਨੂੰ ਕਿ ਇਸ ਬਾਰਡਰ ਦੇ ਉੱਤੇ ਖਨੌਰੀ ਸ਼ੰਭੂ ਵੱਧ ਤੋਂ ਵੱਧ ਡੱਬਵਾਲੀ ਪਹੁੰਚੋ, ਤਾਂ ਜੋ ਆਪਾਂ ਇਸ ਅੰਦੋਲਨ ਨੂੰ ਜਲਦ ਹੀ ਜਿੱਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।